ਪੰਜਾਬ ਸਰਕਾਰ ਨੇ ਹਾਊਸ ਤੇ ਪ੍ਰਾਪਰਟੀ ਟੈਕਸ ਨਾਲ ਜੁੜੀ ਵਨ ਟਾਈਮ ਸੈਟਲਮੈਂਟ ਸਕੀਮ ਤਹਿਤ 21 ਮਾਰਚ ਤੱਕ ਜਿਨ੍ਹਾਂ ਲੋਕਾਂ ਨੇ ਹਾਊਸ ਟੈਕਸ ਜਾਂ ਪ੍ਰਾਪਰਟੀ ਟੈਕਸ ਅਦਾ ਨਹੀਂ ਕੀਤਾ ਜਾਂ ਫਿਰ ਇਸ ਦਾ ਕੁਝ ਹਿੱਸਾ ਅਦਾ ਕੀਤਾ ਹੈ, ਉਹਨਾਂ ਨੂੰ ਇੱਕ ਮੁਸ਼ਤ ਰਾਸ਼ੀ ਅਦਾ ਕਰਨ ਤੇ ਰਾਹਤ ਦਿੱਤੀ ਜਾ ਰਹੀ ਹੈ ਅਤੇ ਹੁਣ ਲੋਕ 31 ਜੁਲਾਈ ਤੱਕ ਬਿਨਾਂ ਵਿਆਜ ਤੋਂ ਆਪਣਾ ਪ੍ਰਾਪਰਟੀ ਟੈਕਸ ਭਰ ਸਕਦੇ ਹਨ। ਇਸੇ ਤਹਿਤ ਹੀ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਵਿੱਚ ਪ੍ਰਾਪਰਟੀ ਟੈਕਸ ਭਰਨ ਲਈ ਵੱਖ-ਵੱਖ ਥਾਵਾਂ ਤੇ ਕੈਂਪ ਵੀ ਲਗਾਏ ਜਾ ਰਹੇ ਹਨ।
ਸਰ, ਸਾਡੇ ਆਦਰਨੀय ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਜੀ ਦੀ ਅਗਵਾਈ ਹੇਠ ਅੱਜ ਮਾਤਾ ਕਾਲੀ ਮਾਤਾ ਦੇ ਮੰਦਿਰ ਵਿੱਚ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਸਾਡੇ 31 ਜੁਲਾਈ ਤੱਕ ਲਗਾਤਾਰ ਚੱਲਦੇ ਹੀ ਰਹਿਣਗੇ। ਇਹ ਕੈਂਪ ਕੱਲ੍ਹ ਵੀ ਇੱਥੇ ਲੱਗਾ ਸੀ ਤੇ ਅੱਜ ਵੀ ਇਹ ਕੈਂਪ ਇੱਥੇ ਇਸੇ ਕਰਕੇ ਲਗਾਇਆ ਗਿਆ ਕਿ ਗਰੀਬ ਇਨਸਾਨ ਜਿਨ੍ਹਾਂ ਨੇ 13 ਤੋਂ ਟੈਕਸ ਨਹੀਂ ਭਰਿਆ, 13-14 ਤੋਂ ਲੈ ਕੇ ਅੱਜ ਤੱਕ ਟੈਕਸ ਨਹੀਂ ਭਰਿਆ, ਉਹਨਾਂ ਨੂੰ ਇਸ ਟੈਕਸ ਦੇ ਦਰਮਿਆਨ ਸਾਰੇ ਜੁਰਮਾਨੇ, ਰਪੇਡਾਂ, ਸਾਰੀ ਪੈਨਲਟੀਆਂ ਮਾਫ ਕਰਕੇ ਉਹਨਾਂ ਨੂੰ ਇਹ ਟੈਕਸ ਲਿਆ ਜਾਏਗਾ। ਹਾਂ, ਜਿਨ੍ਹਾਂ ਨੇ ਕਿਸ਼ਤਾਂ ਭਰੀਆਂ, ਬਾਕੀ ਕਿਸ਼ਤਾਂ ਵਿਦਆਊਟ ਜੁਰਮਾਨੇ ਤੋਂ ਭਰਨ, ਉਹ ਬਿਨਾਂ ਜੁਰਮਾਨੇ, ਬਿਨਾਂ ਪੈਨਲਟੀ ਤੋਂ ਭਰ ਸਕਦੇ ਨੇ। ਸਰ, ਲਾਸਟ ਤਰੀਕ 31, ਪੰਜਾਬ ਸਰਕਾਰ ਵੱਲੋਂ 31 ਜੁਲਾਈ ਲਾਸਟ ਤਰੀਕ ਹੈ। ਉਸ ਤੱਕ ਆਪਣੇ ਸਾਡੇ ਕੈਂਪਾਂ 'ਚ ਭਰੋ, ਸਾਡੇ ਆਫਿਸ ਭਰੋ, ਸਾਡੇ ਜ਼ੋਨਾਂ 'ਚ ਭਰੋ, ਵੱਧ ਤੋਂ ਵੱਧ ਆ ਕੇ ਆਪਣਾ ਟੈਕਸ ਭਰੋ। 7-8 ਤਰੀਕ ਨੂੰ ਸਾਡੇ ਆਦਰਨੀय ਮੇਅਰ, ਸੀਨੀਅਰ ਡਿਪਟੀ ਮੇਅਰ ਸ਼੍ਰੀ ਪ੍ਰਿਯੰਕਾ ਸ਼ਰਮਾ ਜੀ ਦੇ ਕੈਂਪ ਆਫਿਸ ਵਿੱਚ ਸਪੈਸ਼ਲ ਨਾਰਥ ਦਾ ਇੱਕ ਹੋਰ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਸਾਰਿਆਂ ਨੂੰ ਵਿਦਆਊਟ ਜੁਰਮਾਨੇ ਤੋਂ ਟੈਕਸ ਲਿਆ ਜਾਏਗਾ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਕਾਰਪੋਰੇਸ਼ਨ ਦਾ ਸਾਥ ਦਿਓ ਤੇ ਵੱਧ ਤੋਂ ਵੱਧ ਜਿਨ੍ਹਾਂ ਲੋਕਾਂ ਨੇ ਟੈਕਸ ਨਹੀਂ ਭਰਿਆ, ਉਹ ਬਿਨਾਂ ਜੁਰਮਾਨੇ ਤੋਂ, ਬਿਨਾਂ ਪੈਨਲਟੀ ਤੋਂ ਆ ਕੇ ਆਪਣਾ ਟੈਕਸ ਭਰੋ ਤੇ ਆਪਣੇ ਟੈਕਸ ਦਾ ਫਾਇਦਾ ਲਓ।
ਪੰਜਾਬ ਸਰਕਾਰ ਵੱਲੋਂ ਨਾ OTS scheme ਕੱਢੀ ਗਈ ਹੈ। ਜਿਨ੍ਹਾਂ ਨੇ ਅੱਜ ਤੱਕ ਨਾ ਆਪਣਾ ਪ੍ਰੋਪਰਟੀ ਟੈਕਸ ਜਮ੍ਹਾਂ ਨਹੀਂ ਕਰਵਾਇਆ, ਉਹਨਾਂ ਵਾਸਤੇ ਬਿਨਾਂ ਵਿਆਜ, ਬਿਨਾਂ ਜੁਰਮਾਨੇ ਤੋਂ ਪੰਜਾਬ ਸਰਕਾਰ ਵੱਲੋਂ ਪ੍ਰੋਪਰਟੀ ਟੈਕਸ ਭਰਨ ਦੀ ਇੱਕ ਸਕੀਮ ਕੱਢੀ ਗਈ ਹੈ, ਜੋ ਵੀ 31 ਜੁਲਾਈ 2025 ਤੱਕ ਹੈ। ਇਸ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣਾ ਆਪਣਾ ਪ੍ਰੋਪਰਟੀ ਟੈਕਸ ਜਿਹਨਾਂ ਨਹੀਂ ਭਰਿਆ, ਆਪਣਾ ਭਰ ਸਕਦਾ ਹੈ। ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦਾ ਜੀ। ਇਸ ਦੇ ਨਾਲ ਹੀ ਪੰਜਾਬ ਆਪਣੇ ਕਾਰਪੋਰੇਸ਼ਨ ਮਾਨਯੋਗ ਮੇਅਰ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਕੈਂਪ ਵੱਖ-ਵੱਖ ਜਗ੍ਹਾ 'ਤੇ ਕੈਂਪ ਦਾ ਪ੍ਰਬੰਧ ਕੀਤਾ ਗਿਆ ਹੈ, ਜੋ ਕੋਈ ਵੀ ਆਪਣੇ ਆਮ ਪਬਲਿਕ ਆਪਣੇ ਕੈਂਪਾਂ ਵਿੱਚ ਆਪਣਾ ਟੈਕਸ ਭਰ ਸਕਦੀ ਹੈ। ਅੱਜ ਆਪਣਾ ਕੈਂਪ ਜੀ ਲੁਹਾਰਕਾ ਰੋਡ ਤੇ ਆਰਬੀ ਅਸਟੇਟ ਵਿੱਚ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਕੈਂਪ ਆਉਣ ਵਾਲੀ ਤਰੀਕਾਂ ਵਿੱਚ ਲੱਗੇ ਜਾਣਗੇ, ਲਗਾਏ ਜਾਣਗੇ। ਜੇ ਕੈਂਪਾਂ ਵਿੱਚ ਨਹੀਂ ਤੇ ਇਸ ਤੋਂ ਇਲਾਵਾ ਵੀ ਸਾਡੇ ਜ਼ੋਨਲ ਦਫ਼ਤਰ ਨੇ, ਜਿੱਦਾਂ ਸਾਡੇ ਜ਼ੋਨਲ ਨੰਬਰ 8 ਹੈਗਾ, ਇਸ ਤੋਂ ਇਲਾਵਾ ਮੇਨ ਰਣਜੀਤ ਐਵਨਿਊ ਆਫਿਸ ਆ, ਲਾਹੌਰੀ ਗੇਟ ਆ, ਇਸ ਤੋਂ ਇਲਾਵਾ ਹੋਰ ਵੀ ਕਈ ਜ਼ੋਨ ਨੇ ਜਿੱਥੇ ਟੈਕਸ ਵਸੂਲ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਲਿਆਂਦੀ ਗਈ ਹੈ, ਜਿਨ੍ਹਾਂ ਲੋਕਾਂ ਨੇ ਅਜੇ ਤੱਕ ਪ੍ਰੋਪਰਟੀ ਟੈਕਸ ਨਹੀਂ ਭਰਿਆ ਅਤੇ ਹੁਣ ਉਹ 31 ਜੁਲਾਈ ਤੱਕ ਆਪਣਾ ਪ੍ਰੋਪਰਟੀ ਟੈਕਸ ਭਰ ਸਕਦੇ ਹਨ ਬਿਨਾਂ ਵਿਆਜ ਤੋਂ। ਜਿਨ੍ਹਾਂ ਲੋਕਾਂ ਨੇ ਕੁਝ ਕਿਸ਼ਤਾਂ ਭਰੀਆਂ, ਉਸ ਤੋਂ ਬਾਅਦ ਫਿਰ ਆਪਣਾ ਪ੍ਰੋਪਰਟੀ ਟੈਕਸ ਨਹੀਂ ਭਰਿਆ, ਉਹ ਲੋਕ ਵੀ ਆਪਣਾ ਪ੍ਰੋਪਰਟੀ ਟੈਕਸ ਬਿਨਾਂ ਵਿਆਜ ਤੋਂ ਭਰ ਸਕਦੇ ਹਨ। ਗੱਲਬਾਤ ਕਰਦੇ ਹੋਏ ਨਗਰ ਨਿਗਮ ਅਧਿਕਾਰੀਆਂ ਨੇ ਆਖਿਆ ਕਿ ਇਸੇ ਤਹਿਤ ਹੀ ਵੱਖ-ਵੱਖ ਥਾਵਾਂ ਤੇ ਨਗਰ ਨਿਗਮ ਵੱਲੋਂ ਕੈਂਪ ਵੀ ਲਗਾਏ ਜਾ ਰਹੇ ਹਨ। ਲੋਕ ਇਹਨਾਂ ਕੈਂਪਾਂ ਦਾ ਫਾਇਦਾ ਲੈਣ। ਅਗਰ ਲੋਕ ਕੈਂਪਾਂ ਵਿੱਚ ਨਹੀਂ ਪਹੁੰਚ ਸਕਦੇ, ਉਹ ਲੋਕ ਨਗਰ ਨਿਗਮ ਦਫ਼ਤਰ ਪੁੱਜ ਕੇ ਆਪਣਾ ਪ੍ਰੋਪਰਟੀ ਟੈਕਸ ਭਰ ਸਕਦੇ ਹਨ। Amritsar Fastway ਖਬਰਾਂ ਲਈ ਰਕੇਸ਼ ਕੁਮਾਰ।